ਜਦੋਂ ਪਿਛਲੀ ਵਾਰ ਵਿਪਾਸਨਾ 'ਚ ਆਏ ਸੀ ਕੇਜਰੀਵਾਲ ਜੀ ਲੋਕ ਸਭਾ ਚੋਣਾਂ ਤੋਂ ਪਹਿਲਾਂ, ਤੇ ਵਿਪਾਸਨਾ 'ਚੋਂ ਨਿਕਲਣ ਤੋਂ ਬਾਅਦ ਜੇਲ੍ਹ ਗਏ ਸੀ। ਇਸ ਵਾਰ ਫਿਰ ਉਹ ਵਿਪਾਸਨਾ 'ਚ ਨੇ, ਉਸ ਸਮੇਂ ਵੀ ਉਹਨਾਂ ਨੂੰ ਈਡੀ ਦੇ ਨੋਟਿਸ ਆ ਰਹੇ ਸੀ। ਹੁਣ ਕੋਰਟ ਦਾ ਹੁਕਮ ਆ ਗਿਆ ਕਿ ਭਾਈ ਇਹ ਨਵੀਂ FIR ਦਰਜ ਕਰੋ। ਹੁਣ ਜਿਹੜੀ ਨਵੀਂ FIR ਦਰਜ ਹੋਣੀ ਹੈ, ਉਹਦੇ ਵਿੱਚ ਪਹਿਲੂ ਹੈਗਾ 2019 ਦਾ। 2019 ਚ ਸ਼ਿਕਾਇਤ ਹੋਈ, ਅਦਾਲਤ ਨੇ ਉਹ ਸ਼ਿਕਾਇਤ ਮਨਜ਼ੂਰ ਕੀਤੀ 2025 ਚ ਜਾ ਕੇ। ਤੁਸੀਂ 5 ਸਾਲ ਦਾ ਵਕਫਾ ਅਦਾਲਤ 'ਚ ਮਨਜ਼ੂਰੀ ਲੱਗਦਾ। ਕਦੇ ਕਦੇ ਤਾਂ ਇਹ ਵੀ ਲੱਗਦਾ ਕਿ ਜਿਵੇਂ ਸਰਕਾਰਾਂ ਬਦਲਣ ਨਾਲ ਅਦਾਲਤ ਦੇ ਅੰਦਰ ਵੀ ਫਾਈਲਾਂ ਉੱਪਰ ਥੱਲੇ ਹੋ ਜਾਂਦੀਆਂ ਹੋਣ, ਕਿ 2019 ਤੱਕ ਉਹ ਫਾਈਲ ਫਰੋਲੀ ਨਹੀਂ ਗਈ, 2025 'ਚ ਕਿਉਂ ਫਰੋਲੀ ਗਈ? ਚਲੋ ਫਿਰ ਦਿੱਲੀ ਕੋਰਟ ਨੇ ਹੁਕਮ ਦਿੱਤਾ ਕਿ ਜਿਹੜਾ ਹੋਰਡਿੰਗ ਦਾ ਮਾਮਲਾ ਹੈ, ਦਿੱਲੀ 'ਚ ਪ੍ਰਚਾਰ ਦਾ ਮਾਮਲਾ ਹੈ। ਸਤਨਾਮ ਸਿੰਘ ਜੀ, ਪਹਿਲੂ ਇਹ ਉੱਭਰ ਕੇ ਆ ਰਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ, ਜਿਹੜੀ ਉਹਨਾਂ ਦੀ ਸਰਕਾਰ ਨੇ ਲੋਕ ਲੁਭਾਊ ਕੋਈ ਯੋਜਨਾਵਾਂ ਐਲਾਨੀਆਂ, ਜਿਹੜੀਆਂ ਸਰਕਾਰੀ ਯੋਜਨਾਵਾਂ ਹੁੰਦੀਆਂ ਨੇ, ਇੰਨਾ ਪੈਸਾ ਬਜਟ ਦਾ ਉਹਨਾਂ ਯੋਜਨਾਵਾਂ ਤੇ ਖਰਚ ਨਹੀਂ ਹੋਇਆ ਜਿੰਨਾ ਪੈਸਾ ਉਹਨਾਂ ਦੇ ਪ੍ਰਚਾਰ ਤੇ ਖਰਚ ਹੋ।